ਇਹ ਸਾਡਾ ਪੰਜਾਬ ਇਹੋ ਜਿਹਾ ਪਹਿਲਾਂ ਨਹੀਂ ਸੀਗਾ, ਇਹਨਾਂ ਨੇ ਕਰਤਾ। ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਵਿਹਲਾ ਕਰਤਾ। ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ। ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗ ਗਏ। ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ? ਉਹਨਾਂ ਨੂੰ ਵੀ ਇੱਥੇ ਐਡਜਸਟ ਕਰਾਂਗੇ, ਆਪਣੇ ਹੀ ਨੇ ਉਹ ਵੀ। ਪਹਿਲੀ ਗੱਲ ਤਾਂ ਜਾਣਾ ਕਿਉਂ ਪਿਆ ਜੀ ਉਹਨਾਂ ਨੂੰ? ਜੇ ਅੱਜ ਵੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ, ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੇ, ਕਰਤਾਰ ਸਿੰਘ ਸਰਾਭੇ ਹੋਰਾਂ ਦੇ, ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਫਿਰ ਕੀ ਹੁੰਦਾ ਹੋਊ। ਵੀ ਆ ਜੇ ਗੋਰਿਆਂ ਕੋਲੇ ਜਾਣਾ ਸੀ ਪੰਜਾਹ ਪੰਜਾਹ ਲੱਖ ਦੇ ਕੇ, ਫਿਰ ਸਾਨੂੰ ਕਿਉਂ ਸ਼ਹੀਦ ਕਰਾਤਾ? ਉਹਨਾਂ ਨੂੰ ਜਿਉਂਦੇ ਰੱਖ ਲੈਂਦੇ, ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ। ਗੋਰਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ, ਗੋਰਿਆਂ ਕੋਲੇ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਹਾਂ। ਕਦੇ ਪਨਾਮਾ ਦੇ ਜੰਗਲਾਂ 'ਚ, ਕਦੇ ਮਾਲਟਾ, ਕਦੇ ਕਿਤੇ ਕੋਲੰਬੀਆ, ਕਦੇ ਕਿਤੇ। ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ, ਇਹਨਾਂ ਇੱਥੇ ਹੀ ਰਹਿੰਦੇ ਨੇ। ਚਾਚੇ, ਤਾਏ, ਸਾਲੇ, ਜੀਜੇ, ਪੁੱਤ, ਭਤੀਜੇ ਸਾਰੇ ਇੱਥੇ ਹੀ ਨੇ। ਕੋਈ ਚੇਅਰਮੈਨ ਹੈ, ਕੋਈ ਆਹ ਹੈ, ਕੋਈ ਉਹ ਹੈ। ਸਾਨੂੰ ਨਹੀਂ, ਅਸੀਂ ਨਹੀਂ ਹੈਗੇ ਕੁਛ ਜੀ ਬਸ। ਜੇ ਅਸੀਂ ਬਣ ਜਾਈਏ ਫਿਰ ਸਾਨੂੰ ਗਾਲਾਂ ਦਿੰਦੇ ਆ, ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਦੁੱਖ ਇਸ ਗੱਲ ਦਾ ਹੀ ਹੈ ਬਸ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲੌਜਿਕ ਕੀ ਹੈ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਅੱਜ ਭਗਵੰਤ ਮਾਨ ਬੈੱਡ ਦੇ ਸੱਜੇ ਪਾਸੇ ਕਿਉਂ ਉੱਠਿਆ, ਖੱਬੇ ਪਾਸੇ ਕਿਉਂ ਨਹੀਂ ਉੱਠਿਆ? ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ। ਅਸਤੀਫਾ ਦੇਣਾ ਚਾਹੀਦਾ ਉਹਨੂੰ। ਕੈਨੇਡਾ 'ਚ ਬਰਫ਼ ਪੈ ਗਈ, ਟਰੂਡੋ ਨੇ ਟਰੰਪ ਨੂੰ ਐਂ ਕਹਿਤਾ ਭਗਵੰਤ ਮਾਨ ਕੀ ਕਰ ਰਿਹਾ, ਅਸਤੀਫਾ ਦੇਵੇ। ਯਾਰ ਮੈਨੂੰ ਵਿੱਚ ਕਿਉਂ ਘੜੀਸੀ ਜਾਂਦੇ ਹੋ ਯਾਰ? ਬਾਹਲੇ ਕਾਹਲੇ ਹੋਏ ਪਏ ਨੇ ਵੀ ਉਸ ਘਰ 'ਚ, ਜਿਹੜਾ ਘਰ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ, ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ। ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ ਜੀ। ਉੱਥੇ ਸਾਢੇ ਤਿੰਨ ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ। ਉਸ ਘਰ 'ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ। ਉਹ ਇੱਕ ਉਹ ਹਾਰਿਆ ਹੋਇਆ ਵੈਸੇ ਤਾਂ ਲੁਧਿਆਣੇ ਤੋਂ, ਪਰ ਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ, ਉੱਥੇ ਪੁਲਿਸ ਲੱਗੀ ਹੋਈ ਸੀ, ਨਾ ਕੋਈ ਅਪਾਇੰਟਮੈਂਟ ਲਈ, ਪੁਲਿਸ ਨੇ ਮੋੜਤਾ, ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਕਹਿੰਦਾ ਇਸ ਘਰ 'ਚ ਰਿਹਾ ਹੋਇਆ, ਉਹਦਾ ਦਾਦਾ ਮੁੱਖ ਮੰਤਰੀ ਸੀ, ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ, ਤੈਨੂੰ ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਹੁਣ। ਵੀ ਦਾਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਹੁਣ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ, ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐਂ ਚਾਬੀਆਂ ਨਹੀਂ ਦਿੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ, ਵੀ ਰੱਖ ਤੂੰ ਹੀ ਰੱਖ, ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ।
ਆਹ ਲੱਗ ਗਿਆ, ਉਹਦਾ ਭਤੀਜਾ ਲੱਗ ਗਿਆ, ਉਹਦਾ ਮੁੰਡਾ ਲੱਗ ਗਿਆ, ਪੈਸੇ ਹੈ ਨਹੀਂ, ਨੰਬਰ ਤਾਂ ਆ ਗਏ ਸੀ, ਪੈਸੇ ਹੈ ਨਹੀਂ, ਆਹ ਨਹੀਂ ਹੈਗਾ। ਕਿਉਂਕਿ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਕਿਸੇ ਹੋਰ ਦੇ ਘਰ ਬਾਰੇ, ਆਪਣੇ ਘਰਾਂ ਬਾਰੇ ਜ਼ਰੂਰ ਸੋਚਦੇ ਰਹੇ। ਮੈਂ ਕੋਈ ਬਹੁਤਾ ਰਾਜਨੀਤਿਕ ਨਹੀਂ ਬੋਲੂੰਗਾ, ਅੱਜ ਇਹ ਸਾਂਝਾ ਫੰਕਸ਼ਨ ਹੈ, ਪਰ ਦੁੱਖ ਇਸ ਗੱਲ ਦਾ ਹੈ ਕਿ ਜੇ ਉਹਨਾਂ ਨੇ ਸੋਚਿਆ ਹੁੰਦਾ ਤਾਂ ਸ਼ਾਇਦ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ, ਸਾਨੂੰ ਇੱਧਰ ਆਉਣ ਦੀ ਕੀ ਲੋੜ ਸੀਗੀ। ਇਹਨਾਂ ਦਾ ਹਸਪਤਾਲ ਹੈ ਪਟਿਆਲੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ, ਇਹ ਆਪਣੀ ਡਾਕਟਰੀ ਕਰਦੇ ਸੀ। ਮੈਂ ਬੜਾ ਫੇਮਸ ਕਲਾਕਾਰ ਸੀ ਜੀ, ਤੁਸੀਂ ਸੁਣਦੇ ਰਹੇ ਹੋਵੋਗੇ ਮੈਨੂੰ। ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਸੀਡੀਜ਼ ਕੈਸੇਟਸ ਆਉਣ ਲੱਗ ਗਏ ਸੀ। ਕੋਈ ਸਾਡੇ ਚੋਂ ਵਕੀਲ ਸੀਗਾ ਜੀ। ਅਰਵਿੰਦ ਕੇਜਰੀਵਾਲ ਸਾਹਿਬ I R S ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ। ਆਈ I T Kharagpur ਤੋਂ ਉਹਨਾਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ। ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਜੇ ਚੱਜ ਦੇ ਨਿਕਲ ਆਉਂਦੇ ਜੀ। ਅੱਛਾ, ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ, ਵੀ ਅਸੀਂ ਅਸੀਂ ਹੁਣ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ, ਤਾਂ ਫਿਰ ਅੱਕ ਤਾਂ ਚੱਬਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ। ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਵੇ ਨੂੰ ਕੁਝ ਨਹੀਂ ਕਹਿਣਾ ਸੀ, ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਹੈਨਾ, ਕਿਸੇ ਸੁਖਬੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਮੈਂ ਨੌਕਰੀ ਕਰਦਾ ਆਪਦੀ। ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ। ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ, ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ, ਥੋੜਾ ਜਿਹਾ ਉੱਪਰ ਦੇਖ ਲਿਓ ਤਾਂ ਡੂਮਣਾ ਤਾਂ ਨਹੀਂ ਲੱਗਿਆ ਹੋਇਆ, ਕਿਉਂਕਿ ਧੂਏ ਨੇ ਤਾਹਾਂ ਜਾਣਾ, ਮੱਖੀਆਂ ਨੇ ਥੱਲੇ ਆਉਣਾ, ਫਿਰ ਡੂਮਣੇ ਤੋਂ ਖਹਿੜਾ ਛੁੱਟਣਾ ਬਹੁਤ ਔਖਾ ਹੋ ਜਾਂਦਾ ਜੀ ਫਿਰ। ਸੋ ਇਹ ਇਸੇ ਹਾਲ ਚੋਂ ਤੁਸੀਂ ਨਿਕਲੇ। ਜੇ ਤੁਹਾਨੂੰ ਨੌਕਰੀਆਂ ਮਿਲਣਗੀਆਂ, ਤੁਸੀਂ ਕੰਮ ਕਰੋਗੇ, ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ, ਸ਼ਾਮ ਨੂੰ ਘਰੇ ਆਓਗੇ, ਆਪਣੇ ਪਰਿਵਾਰ ਚ ਆਓਗੇ, ਨਾ ਤਾਂ ਕੋਈ ਨਸ਼ੇ ਵੱਲ ਸੋਚੂਗਾ, ਨਾ ਕੋਈ ਇੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ। ਤੁਸੀਂ ਮੈਨੂੰ ਦੱਸ ਦਿਓ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੀ 'ਚ ਜਾਂ ਦੋਸਤ ਮਿੱਤਰ ਸਰਕਲ 'ਚ ਕੋਈ ਇਹੋ ਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ? ਟਾਈਮ ਹੀ ਨਹੀਂ ਹੁੰਦਾ ਜੀ ਉਹਦੇ ਕੋਲੇ। ਉਹ ਉਹ ਆਪਣੇ ਕੰਮ ਤੇ ਜਾਂਦਾ, ਸ਼ਾਮ ਨੂੰ ਕੰਮ ਤੋਂ ਆ ਜਾਂਦਾ, ਪਰਿਵਾਰ ਨਾਲ ਬਹਿੰਦਾ, ਰੋਟੀ ਖਾਂਦਾ, ਸੌਂ ਜਾਂਦਾ। ਆਪਣੇ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਵਿਹਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ। ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ, ਭਾਵੇਂ ਉਹਨਾਂ ਨੂੰ ਖੇਡਾਂ 'ਚ ਲਾਈਏ, ਭਾਵੇਂ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਡਿਜ਼ਰਵ ਕਰਦੇ ਨੇ ਉਹ ਨੌਕਰੀਆਂ ਦੇਈਏ, ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ, ਪੁਲਿਸ ਦੇ ਵਿੱਚ ਭਰਤੀ ਕਰੀਏ। ਆ ਹੁਣੀ ਹਜੇ ਪੁਲਿਸ ਦੀ ਪਰਸੋਂ ਚੌਥੇ ਮੈਂ ਕਰਕੇ ਆਇਆ ਜਹਾਨ ਖੇਲਾਂ।
ਪੁਲਿਸ ਦੀ ਭਰਤੀ ਚੱਲ ਰਹੀ ਹੈ, ਹੁਣ ਵੀ ਇਸ ਵਕਤ ਪੁਲਿਸ ਦੀ ਭਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ। ਅੱਜ ਜ਼ਿਆਦਾਤਰ ਜਿਹੜੇ ਨਿਯੁਕਤੀ ਪੱਤਰ ਨੇ ਉਹ ਸਿਹਤ ਡਿਪਾਰਟਮੈਂਟ ਨਾਲ ਸੰਬੰਧਿਤ ਨੇ, ਸੋ ਨਾਲ ਦੂਜੇ ਡਿਪਾਰਟਮੈਂਟਾਂ ਦੇ ਵੀ ਸੱਤ ਸੌ ਤਰੇਹਠ ਅੱਜ ਹੋ ਗਏ। ਔਰ ਇਹਦੇ ਨਾਲ ਇੱਕ ਆਪਣਾ ਪੰਜਾਬੀ ਚ ਮੰਨਿਆ ਜਾਂਦਾ ਸ਼ਗਨ, ਅੱਜ ਆਪਾਂ ਇਕਵੰਜਾ ਹਜ਼ਾਰ ਤੋਂ ਕ੍ਰਾਸ ਕਰ ਗਏ, ਇਕਵੰਜਾ ਹਜ਼ਾਰ ਛੇ ਸੌ ਪਚਵੰਜਾ ਤੋਂ ਇੱਕੀ, ਇਕੱਤੀ, ਇਕਵੰਜਾ ਆਪਣੇ ਸ਼ਗਨ ਮੰਨਿਆ ਜਾਂਦਾ। ਤੇ ਮੈਨੂੰ ਉਮੀਦ ਹੈ ਕਿ ਹੁਣ ਅਗਲਾ ਟਾਰਗੇਟ ਇੱਕ ਸੌ ਇੱਕ ਦਾ ਹੈ, ਇੱਕ ਲੱਖ ਇੱਕ ਹਜ਼ਾਰ ਜਿਹਦੀ ਹੋ ਗਈ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਪਹਿਲਾਂ ਅਸੀਂ ਮਿਊਨਿਸਪਲ ਭਵਨ ਚ ਕਰਦੇ ਹੁੰਦੇ ਸੀ ਫੰਕਸ਼ਨ, ਦੋ ਤਿੰਨ ਸੌ ਦੀ ਉਹਦੀ ਕਪੈਸਿਟੀ ਹੈ, ਪਰ ਹੁਣ ਸਾਨੂੰ ਅੱਜ ਸਾਡਾ ਚੌਥਾ ਫੰਕਸ਼ਨ ਹੈ ਟੈਗੋਰ ਥੀਏਟਰ 'ਚ, ਕਿਉਂਕਿ ਇੱਥੇ ਹਜ਼ਾਰ ਦੀ ਕਪੈਸਿਟੀ ਹੈ, ਤਾਂ ਜ਼ਿਆਦਾ ਜਦੋਂ ਅਸੀਂ ਨਿਯੁਕਤੀ ਪੱਤਰ ਦੇਣੇ ਹੋਣ ਫਿਰ ਅਸੀਂ ਇੱਥੇ ਤੁਹਾਨੂੰ ਬੁਲਾ ਲੈਂਦੇ ਹਾਂ। ਸੋ ਬਹੁਤ ਸੋਹਣਾ ਬੋਲੇ ਨੇ ਸਾਡੇ ਜਿਹੜੇ ਨਵੇਂ ਅਪਕਮਿੰਗ ਡਾਕਟਰਸ ਜਾਂ ਡਾਟਾ ਆਪਰੇਟਰਸ ਜਾਂ ਨਰਸਾਂ ਦੇ ਤੌਰ ਤੇ ਜੀਐਨਐਮ ਚ ਜੁਆਇਨ ਕੀਤਾ ਹੈ। ਹੋਰ ਵੀ ਬਹੁਤ ਸਾਰੇ ਬੋਲਣਾ ਚਾਹੁੰਦੇ ਹੋਣਗੇ। ਲਗਭਗ ਜੋ ਚਾਰ ਪੰਜ ਨੇ ਬੋਲਿਆ, ਨੈਰੇਟਿਵ ਉਹੀ ਹੈ ਕਿ ਅਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ, ਅਸੀਂ ਧਰਨੇ ਵੀ ਲਾਏ, ਅਸੀਂ ਟੈਂਕੀਆਂ ਤੇ ਵੀ ਚੜ੍ਹੇ, ਅਸੀਂ ਸਿਫਾਰਸ਼ਾਂ ਵੀ ਕੀਤੀਆਂ, ਪਰ ਸਾਡਾ ਕਿਸੇ ਨੇ ਕੋਈ ਗੱਲ ਸੁਣੀ ਨਹੀਂ। ਸੋ ਮੈਂ ਵੀ ਹਜੇ ਇਹ ਕਹਿਣਾ ਕਿ ਸਾਨੂੰ ਵੀ ਕਈ ਵਾਰੀ ਹਜੇ ਬਹੁਤ ਸਾਰੇ ਨੌਕਰੀਆਂ ਪਈਆਂ ਨੇ, ਕਿਸੇ ਦਾ ਕੋਈ ਪੀਆਈਐਲ ਪਈ ਹੋਈ ਹੈ ਹਾਈ ਕੋਰਟ 'ਚ, ਅਸੀਂ ਪਹਿਲਾਂ ਉਹਨਾਂ ਨੂੰ ਕਲੀਅਰ ਕਰਦੇ ਹਾਂ। ਨੌਕਰੀ ਦੇਣੀ ਹੁਣ ਮੈਂ ਇੱਕ ਦਿਨ 'ਚ ਦਸ ਹਜ਼ਾਰ ਦੇ ਦਿੰਦਾ, ਬੱਲੇ ਬੱਲੇ ਹੋ ਜਾਣੀ ਹੈ। ਉਹਦਾ ਕੀ ਫਾਇਦਾ ਹੋਇਆ ਵੀ ਦਸ ਹਜ਼ਾਰ ਦਾ ਦਸ ਹਜ਼ਾਰ ਅਗਲੇ ਦਿਨ ਦਫ਼ਤਰ ਨਾ ਜਾਵੇ, ਵਕੀਲਾਂ ਨੂੰ ਭਾਲਦਾ ਫਿਰਦਾ ਹੋਵੇ ਜੇ ਸਾਡੀ ਪੀਆਈਐਲ ਪਈ ਹੋਈ ਹੈ। ਜਦੋਂ ਪੀਆਈਐਲ ਕਲੀਅਰ ਹੋ ਜਾਂਦੀ ਹੈ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ ਕਲੀਅਰ ਹੋ ਜਾਂਦਾ ਹੈ ਕਿ ਹਾਂ ਇਹ ਨੌਕਰੀ ਕਰਨ ਦੇ ਕਾਬਿਲ ਵੀ ਨੇ, ਯੋਗ ਵੀ ਨੇ, ਟੈਸਟ ਵੀ ਪਾਸ ਹੈ ਤੇ ਇਹਨਾਂ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਅਸੀਂ ਨਾਲ ਦੀ ਨਾਲ ਕਹਿ ਦਿੰਦੇ ਹਾਂ ਜੀ ਫੰਕਸ਼ਨ ਰੱਖ ਲਓ ਤੇ ਇਹਨਾਂ ਨੂੰ ਜੁਆਇਨ ਕਰਾਈਏ ਆਪਾਂ, ਇਹ ਆਲਰੇਡੀ ਲੇਟ ਨੇ, ਤੁਸੀਂ ਆਲਰੇਡੀ ਲੇਟ ਹੋ।